ਜੀ ਵੇਖਦੇ ਨੇ, ਕਹਿੰਦੇ ਮਾਤਾ ਜੀ, ਜਿਹੜਾ ਪੁੱਤਰ ਤੁਹਾਡੇ ਘਰ ਵਿੱਚ ਪੈਦਾ ਹੋਇਆ, ਮੈਂ ਐਸਾ ਲਾਲ ਨਹੀਂ ਅੱਜ ਤੱਕ ਵੇਖਿਆ। ਕਹਿੰਦੇ ਜਿਹੜੇ ਭਾਗ, ਜਿਹੜੇ ਕਰਮ ਇਹ ਲਿਖਵਾ ਕੇ ਲੈ ਕੇ ਆਇਆ ਨਾ, ਕਹਿੰਦੇ ਐਸੇ ਕਰਮ ਅੱਜ ਤੱਕ ਮੈਂ ਕਿਸੇ ਦੇ ਨਹੀਂ। ਮੈਂ ਬੜੀਆਂ ਜਨਮ ਪੱਤਰੀਆਂ ਤਿਆਰ ਕੀਤੀਆਂ ਨੇ, ਕਹਿੰਦੇ ਹਜੇ ਨਾਮ ਨਹੀਂ ਰੱਖਿਆ ਸੀ, ਮੈਂ ਬੜੀਆਂ ਜਨਮ ਪੱਤਰੀਆਂ ਤਿਆਰ ਕੀਤੀਆਂ ਪੰਡਤ ਮਾਤਾ ਜੀ, ਪਰ ਜਿਹੜਾ ਪੁੱਤਰ ਤੁਹਾਡੇ ਘਰ ਵਿੱਚ ਪੈਦਾ ਹੋਇਆ, ਧੁਰ ਤੋਂ ਹੀ ਆਪਣੇ ਭਾਗ ਲਿਖਾ ਕੇ ਲਿਆਇਆ। ਆਖੋ ਸਤਨਾਮ।
ਬੋਲੇ ਸੋ ਨਿਹਾਲ।
ਫਿਰ ਜਦੋਂ ਨਾਮ ਰੱਖਣ ਦੀ ਵਾਰੀ ਆਈ, ਕਹਿੰਦੇ ਜੀ ਨਾਮ ਰੱਖ ਦੋ। ਕਹਿੰਦੇ ਕੀ ਨਾਮ ਰੱਖਣਾ? ਕਹਿੰਦੇ ਇਹਨਾਂ ਦਾ ਨਾਮਕਰਨ ਕਰ ਦੋ, ਨਾਮ ਰੱਖ ਦੋ। ਫਿਰ ਜਦੋਂ ਕਹਿੰਦੇ ਪਹਿਲਾਂ ਘਰ ਵਿੱਚ ਧੀ ਨੇ ਜਨਮ ਲਿਆ, ਕਹਿੰਦੇ ਕੀ ਨਾਮ ਆ ਉਹਦਾ? ਕਹਿੰਦੇ ਉਹਦਾ ਨਾਮ ਹੈ ਨਾਨਕੀ, ਉਹਦਾ ਨਾਮ ਹੈ ਨਾਨਕੀ। ਤੇ ਪੰਡਤ ਹਰਦਿਆਲ ਦਾਸ ਕਹਿੰਦਾ ਉਹਦਾ ਨਾਮ ਨਾਨਕੀ ਹੈ ਤੇ ਇਹਦਾ ਨਾਮ ਨਾਨਕ ਰੱਖ ਦੋ। ਆਖੋ ਸਤਨਾਮ। ਇਹਦਾ ਨਾਮ ਨਾਨਕ ਰੱਖ ਦੋ। ਤੇ ਪੰਡਤ ਹਰਦਿਆਲ ਦਾਸ ਦੇ ਨਾਮ ਰੱਖਿਆ ਨਾਨਕ, ਉਹਨਾਂ ਨੇ ਨਾਮ ਰੱਖਿਆ ਪਿਆ। ਜਿਨ੍ਹਾਂ ਜਿਨ੍ਹਾਂ ਜਿਹੜੇ ਜਿਹੜੇ ਵੀ ਆ ਕੇ ਦਰਸ਼ਨ ਕਰਦੇ ਆ ਨਾ।